ਓ ਯਾਰ, ਆਹ ਵੇਖੋ ਹੁਣ ਨਵੀਂ ਕਸੂਰ ਇਹਨਾਂ ਇਹਨਾਂ ਦੀ ਪਾਈ ਵੀ ਆ। ਇਹ ਕਹਿੰਦਾ ਮੈਂ ਬਹਿਣਾ ਤੇ ਆਹ ਕਹਿੰਦਾ ਮੈਂ ਬਹਿਣਾ। ਹੁਣ ਮੈਨੂੰ ਇੱਕ ਗੱਲ ਦੱਸੋ, ਇਹਨਾਂ ਦਾ ਕੀ ਸੋਲੂਸ਼ਨ ਕਰਾਂ? ਮੈਂ ਤਾਂ ਕਹਿੰਦਾ ਹੁੰਦਾ ਵੀ ਇਹਨਾਂ ਦੀ ਮੰਮੀ ਬੈਠੇ ਤੇ ਮਾਂ ਦੇ ਪੁੱਤ ਦੋਨੇ ਉਹਨੂੰ ਉਤਾਰ ਦਿੰਦੇ, ਕਹਿਣਗੇ ਪਿੱਛੇ ਚੱਲ, ਤੇ ਹੁਣ ਦੋਨਾਂ ਦੇ ਆਪਦੀ ਗਰਾਰੀ ਫਸੀ ਵੀ ਹੈ। ਬੋਲ ਹੁਣ, ਕੀ ਚੱਪ ਹੋ ਗਏ? ਨਹੀਂ, ਪਹਿਲੀ ਗੱਲ ਤਾਂ ਤੂੰ ਹੀ ਨਹੀਂ ਬਹਿਣਾ ਤਾਂ ਤੂੰ ਹੀ ਨਹੀਂ ਬਹਿਣਾ ਤੇ ਮੰਮਾ ਨੇ ਬਹਿਣਾ, ਠੀਕ ਹੈ? ਕੀ ਕਾਰਨ? ਸਿਰਕ ਤੂੰ ਬਹਿਣਾ ਪੁੱਤ ਪਿੱਛੇ, ਠੀਕ ਹੈ? ਮੰਮਾ ਨੇ ਬਹਿਣਾ ਮੂਹਰੇ। ਇਹਨਾਂ ਨੂੰ ਮੈਂ ਲੈ ਕੇ ਦੇਣੀ ਹੈ ਚਾਕਲੇਟ। ਚਾਕਲੇਟ ਨਾਲ ਦੰਦ ਖਰਾਬ ਹੁੰਦੇ ਸੱਚ। ਇਹਨਾਂ ਨੂੰ ਨਵਾਂ ਨਵਾਂ ਸਮਾਨ ਬਣਾ ਕੇ ਦੇਣਾ ਇਹਨਾਂ ਨੂੰ ਖਾਣ ਵਾਸਤੇ ਤੇ ਇਹ ਬੈਠਣਗੇ। ਆ ਲੈ, ਆਓ ਆ ਗਏ। ਆ ਵੀ ਪੈਸੇ ਦਿੱਤੇ ਤਾਂ ਮੈਨੂੰ ਮੂਹਰੇ ਬੈਠਣ ਦੇ ਅਗੇ, ਹੋਰ ਕੀ ਚਾਹੀਦਾ? ਆ ਲੋ, ਆ ਵੇਖ ਲਓ, ਹੁਣ ਉਹਨੇ ਤਾਂ ਉਹਦਾ ਪੈਸੇ ਦੇ ਦੇ ਮੂਹਰੇ ਬੈਠਣ ਲਈ। ਤੁਸੀਂ ਵੀ ਲੈ ਕੇ ਆਓ ਪੈਸੇ, ਲਿਆਓ ਪੈਸੇ। ਮੂਹਰੇ ਬੈਠਣ ਲਈ ਪੈਸੇ ਚਾਹੀਦੇ ਮੈਨੂੰ, ਫੇਰ ਬੈਠਣਾ। ਚਲੋ ਉੱਠੋ ਪੁੱਤ, ਉੱਠ ਉੱਠ ਛੇ ਛੇ। ਰਸਤੇ 'ਚ ਤੁਹਾਨੂੰ ਖਵਾਵਾਂਗੇ, ਪਿਆਵਾਂਗੇ। ਓਏ ਮਾਤਾ ਹੁਣੀ ਬਹਿ ਚੱਲੇ ਤੇ ਪਿੱਛੇ ਹੌਲੀ ਹੌਲੀ ਬੈਠੋ ਤੇ ਤੁਸੀਂ ਦੋਨੇ ਜਣੇ ਨਾ ਬੈਠੋ। ਜੇ ਤਾਂ ਬਹਿਣਾ ਤੇ ਭਾਈ ਸਾਹਿਬ ਮੈਨੂੰ ਪੈਸੇ ਚਾਹੀਦੇ ਆ। ਪੈਸੇ ਦੇਂਗਾ? ਪਹਿਲਾਂ ਉਹ ਹੁਣ ਉਹ ਕਹਿੰਦਾ ਉਹਨੂੰ ਸਾਈਡ ਕਰਦਾ, ਉਹ ਉਹਨੂੰ ਸਾਈਡ ਕਰਦਾ। ਚੱਲ ਪੁੱਤ, ਤੂੰ ਚੱਲ, ਸਿਆਣਾ ਬੱਚਾ। ਜੇ ਤਾਂ ਤੂੰ ਚੀਜ਼ਾਂ ਲੈਣੀਆਂ, ਪਿੱਛੇ ਜਾੜਾ। ਜੇ ਤੂੰ ਚੀਜ਼ਾਂ ਲੈਣੀਆਂ ਤਾਂ ਤੂੰ ਪਿੱਛੇ ਜਾੜਾ। ਕਿਹਨੇ ਲੈਣੀਆਂ? ਲੈ ਵੀ ਉਹਨੇ ਕਹਿੰਦਾ ਮੈਂ ਚੀਜ਼ਾਂ ਲੈਣੀਆਂ ਤੇ ਉਹ ਪਿੱਛੇ ਚੱਲਿਆ। ਇਹਨੂੰ ਹੁਣ ਕੋਈ ਚੀਜ਼ ਨਹੀਂ ਲੈ ਕੇ ਦੇਣੀ, ਠੀਕ ਹੈ? ਠੀਕ ਹੈ, ਡਨ। ਚੱਲ ਲੈ, ਚੀਜ਼ ਵੀ ਲੈਣੀ ਹੈ? ਕੀ ਲੈਣੀ ਹੈ? ਕੀ ਲੈਣੀ ਹੈ? ਹੈ, ਕੀ ਚੀਜ਼ ਲੈਣੀ ਹੈ? ਦੱਸ ਤਾਂ ਦੇ, ਕੀ ਚੀਜ਼ ਲੈਣੀ ਹੈ?
ਆ ਨਹੀਂ
ਚਾਕਲੇਟ ਨਹੀਂ ਲੈਣੀ? ਅੱਛਾ, ਹੋਰ ਕੀ ਲੈਣਾ? ਲੋਲੀਪੌਪ ਵੀ ਨਹੀਂ ਲੈਣਾ। ਹੋਰ ਕੀ? ਡੋਨਟ ਵੀ ਨਹੀਂ ਲੈਣਾ। ਹੋਰ ਕੀ? ਉਹ ਜਿਹੜੀ ਚੀਜ਼ ਲੈਣੀ ਆ ਉਹ ਮੈਨੂੰ ਦੱਸ, ਕਿਹੜੀ ਚੀਜ਼ ਲੈਣੀ ਹੈ? ਖਾਣਾ? ਚਲੋ ਠੀਕ ਹੈ ਮਿੱਤਰੋ, ਓਕੇ ਬਾਏ।
ਚੜਾਣਾ ਲੈਣਾ, ਚੜਾਣਾ।
ਟੜਾਉਣਾ ਲੈਣਾ, ਖੜਾਉਣਾ ਕਿਆ, ਟੜਾਉਣਾ ਲੈਣਾ।
ਖੜਾ ਹੋ ਬੁੱਕੀ।
Okay bye.
ਮਮਾ, ਫੋਨ ਲੈਣਾ ਉਹਦਾ।
ਇਹਨਾਂ ਦੀਆਂ ਐਲਤਾਂ ਨੂੰ ਇਦਾਂ ਹੀ ਦੇਖਦੇ ਰਹੋ ਤੇ ਨਾਲ ਨਾਲ ਫੋਲੋ ਕਰਦੇ ਰਹੋ, ਹਨਾ ਵੀ?
ਨਹੀਂ, ਨਹੀਂ ਫੋਲੋ ਕਰਨਾ।
ਨਹੀਂ ਫੋਲੋ ਕਰਨਾ, ਇਹ ਜੀ ਐਲਤਾਂ ਨਾਲ ਨਹੀਂ ਫੋਲੋ ਕਰਨਾ। ਚਲੋ ਠੀਕ ਹੈ ਮਿੱਤਰੋ, ਓਕੇ ਬਾਏ।
subscribe करो पहले। हाँ, जल्दी करो। मुझे पता है कि आप लोग नहीं करते हो, वीडियो देखते हो लेकिन subscribe नहीं करते। ये लाल कलर का बटन नहीं, इसे दबाओ, जल्दी दबाओ, जल्दी दबाओ, फिर मैं शुरू करूँ। दबा दो जल्दी। दबा दिया? घंटी भी दबा देना, ठीक।